Diljit Dosanjh ਨੇ ਇੱਕ ਹੋਰ ਰਿਕਾਰਡ ਕਰ ਲਿਆ ਹੈ ਆਪਣੇ ਨਾਂ। ਜੀ ਹਾਂ, ਵੈਨਕੂਵਰ 'ਚ ਕਮਾਲ ਕਰਨ ਤੋਂ ਬਾਅਦ, ਵਿਨੀਪੈਗ ਦੇ ਵਿੱਚ ਧਮਾਲ ਪਾਉਣ ਤੋਂ ਬਾਅਦ ਜਦੋਂ ਐਡਮਿੰਟਨ ਗਏ ਸੀ, ਉਸ ਵੇਲੇ ਵੀ ਉੱਥੇ ਉਹੀ ਕੁਝ ਹੋਇਆ ਜੋ ਅਕਸਰ ਦਿਲਜੀਤ ਦੇ ਸ਼ੋਜ਼ ਦੇ ਉੱਤੇ ਹੋ ਰਿਹਾ ਹੈ। ਜੀ ਹਾਂ, Diljit Dosanjh ਨੇ ਆਪਣਾ ਐਡਮਿੰਟਨ ਵਾਲਾ ਸ਼ੋਅ ਵੀ ਸੋਲਡ ਆਊਟ ਕਰ ਦਿਖਾਇਆ। ਲੋਕ ਦੂਰੋਂ ਦੂਰੋਂ ਆਏ ਸੀ Diljit Dosanjh ਨੂੰ ਵੇਖਣ। ਹਰ ਪਾਸੇ ਇਹੀ ਸਵਾਲ ਉੱਠ ਰਹੇ ਨੇ ਕਿ ਆਖਿਰਕਾਰ ਵੈਨਕੂਵਰ ਦੇ ਵਿੱਚ ਕਮਾਲ ਦਾ ਸ਼ੋਅ ਕਰਨ ਤੋਂ ਬਾਅਦ ਬੈਕ ਟੂ ਬੈਕ ਜਿੱਥੇ ਵੀ ਦਿਲਜੀਤ ਜਾ ਰਹੇ ਨੇ, ਉੱਥੇ ਸ਼ੋਜ਼ ਭਰ ਰਹੇ ਨੇ, ਸਟੇਡੀਅਮਸ ਦੇ ਵਿੱਚ ਲੋਕ ਆ ਰਹੇ ਨੇ ਤੇ ਸਟੇਡੀਅਮਸ ਵਾਲੇ ਵੀ ਹੈਰਾਨ ਨੇ ਕਿ ਆਖਿਰਕਾਰ ਦੋਸਾਂਝਾਂ ਵਾਲਾ ਕਿਹੜੇ ਰੰਗ ਬੰਨ੍ਹਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸ਼ੋਅ ਦੇ ਵਿੱਚ ਤਾਂ ਕਾਫੀ ਕਮਾਲ ਹੋਇਆ ਸੀ। ਇਸ ਸ਼ੋਅ ਦੇ ਵਿੱਚ ਸੁਲਤਾਨ ਰੈਪਰ ਨੂੰ ਵੀ Diljit Dosanjh ਨੇ ਸਟੇਜ ਤੇ ਚੜਾਇਆ ਸੀ, ਉਹਨਾਂ ਨਾਲ ਪਰਫਾਰਮ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੇ ਮੰਮੀ ਵੀ ਸਟੇਜ ਤੇ ਆਏ ਸੀ, ਜਿਨ੍ਹਾਂ ਨੂੰ ਉਹਨਾਂ ਨੇ ਪ੍ਰਣਾਮ ਵੀ ਕੀਤਾ ਤੇ ਉਹ ਮੋਮੈਂਟ ਵੀ ਕਾਫੀ ਜ਼ਿਆਦਾ ਇਮੋਸ਼ਨਲ ਹੋ ਗਿਆ ਸੀ। ਲੇਕਿਨ ਐਡਮਿੰਟਨ ਦੇ ਵਿੱਚ ਵੀ ਸ਼ੋਅ ਨੂੰ ਸੋਲਡ ਆਊਟ ਕਰਨਾ ਕੋਈ ਸੌਖੀ ਗੱਲ ਨਹੀਂ ਸੀ, ਕਿਉਂਕਿ ਉੱਥੇ ਓਨੀ ਤਾਦਾਦ ਦੇ ਵਿੱਚ ਪੰਜਾਬੀ ਲੋਕ ਨਹੀਂ ਰਹਿੰਦੇ ਜਿੰਨੇ ਕਿ ਵੈਨਕੂਵਰ ਦੇ ਵਿੱਚ ਰਹਿੰਦੇ ਨੇ। ਲੇਕਿਨ Diljit Dosanjh ਜਿੱਥੇ ਜਾਵੇ ਉੱਥੇ ਭੀੜ ਨਾ ਆਵੇ, ਇਹ ਕਿਵੇਂ ਹੋ ਸਕਦਾ ਹੈ? ਤੇ Diljit Dosanjh ਨੇ ਇੱਕ ਵਾਰ ਫੇਰ ਤੋਂ ਉਹੀ ਕਰ ਦਿਖਾਇਆ।